ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਆਓ ਆਪਾਂ ਹੁਕਮਨਾਮੇ ਦੀ ਵਿਚਾਰ ਕਰਦੇ ਹਾਂ। ਸੱਤ ਸੌ ਪੰਜ ਅੰਗ ਤੇ ਅੱਜ ਦਾ ਹੁਕਮਨਾਮਾ ਆਇਆ ਹੈ, ਜਿੱਥੇ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਰੱਖਦੇ ਹਾਂ ਜਾਂ ਸਾਹਿਬ ਪਾਠ ਮੱਧ ਮੱਧ ਦੀ ਅਰਦਾਸ ਕਰਦੇ ਹਾਂ। ਵੈਸੇ ਤਾਂ ਕੋਈ ਮੱਧ ਅੱਧ ਨਹੀਂ ਕਰ ਸਕਦਾ। ਮੱਧ ਦਾ ਭਾਵ ਹੁੰਦਾ ਹੈ ਵਿਚਕਾਰਲਾ ਅੱਧਾ ਹਿੱਸਾ। ਕਈਆਂ ਜਗ੍ਹਾ ਤੇ ਮੈਂ ਸੁਣਿਆ ਹੈ ਕਿ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਦੇ ਹਨ, ਉਹ ਮੱਧ ਦੀ ਅਰਦਾਸ ਨਹੀਂ ਕਰਦੇ। ਜਦੋਂ ਆਰੰਭ ਕੀਤਾ ਤਾਂ ਤੀਜੇ ਦਿਨ ਜਦੋਂ ਭੋਗ ਪਾਉਂਦੇ ਹਨ, ਬਸ ਅਰਦਾਸ ਕਰਦੇ ਹਨ। ਪਰ ਜ਼ਿਆਦਾ ਮਰਿਆਦਾ ਇਹੋ ਹੀ ਹੈ ਕਿ ਆਪਾਂ ਮੱਧ ਦੀ ਅਰਦਾਸ ਕਰਦੇ ਹਾਂ, ਤੇ ਆਪਾਂ ਇਹ ਨਹੀਂ ਕਹਿਣਾ ਮੱਧ ਦੀ ਅਰਦਾਸ ਕਰ ਰਹੇ ਹਾਂ। ਮੱਧ ਵਾਲੇ ਦਿਨ ਦਾ ਹੁੰਦਾ ਹੈ ਕਿ ਦੂਜੇ ਦਿਨ ਅੱਧਾ ਦਿਨ ਹੋ ਗਿਆ, ਭਾਵ ਕਿ ਅੱਧ ਨਹੀਂ ਆਪਾਂ ਕਰ ਸਕਦੇ। ਆਪਾਂ ਇਹ ਅਰਦਾਸ ਵਿੱਚ ਕਹਿਣਾ ਹੁੰਦਾ ਹੈ ਕਿ ਸੱਚੇ ਪਾਤਸ਼ਾਹ ਮੱਧ ਦੇ ਦਿਨ ਦੀ ਅਰਦਾਸ ਹੈ ਜੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਈ ਅੱਧ ਜਾਂ ਮੱਧ ਨਹੀਂ ਕਰ ਸਕਦਾ। ਆਪ ਪਰਮੇਸ਼ਰ ਹਨ, ਗੁਰੂ ਪਰਮੇਸ਼ਰ ਇੱਕੋ ਜਾਣ। ਆਓ ਆਪਾਂ ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਗੁਰੂ ਦੀ ਸ਼ਰਨ ਵਿੱਚ ਬੈਠੇ ਹਾਂ। ਗੁਰੂ ਜੀ ਨੇ ਸਾਨੂੰ ਆਪਣੀ ਗੋਦ ਵਿੱਚ, ਆਪਣੀ ਹਜ਼ੂਰੀ ਵਿੱਚ ਬਿਠਾਇਆ ਹੈ। ਬੜੇ ਵੱਡੇ ਭਾਗ ਹੋਣ ਤਾਂ ਇਹ ਸੰਗਤ ਮਿਲਦੀ ਹੈ। ਤੁਸੀਂ ਆਪ ਹੀ ਹਿਸਾਬ ਲਾਓ, ਪਿੰਡ ਵਿੱਚ ਜਾ ਕੇ ਵੇਖ ਲਿਓ, ਕਈ ਸੁੱਤੇ ਰਹਿੰਦੇ ਨੇ ਸੱਤ ਅੱਠ ਨੌ ਨੌ ਵਜੇ ਤੱਕ। ਮੈਂ ਕਈ ਵਾਰੀ ਵੇਖਿਆ ਜਾ ਕੇ, ਸੂਰਜ ਵੀ ਚੜ੍ਹ ਜਾਂਦਾ ਹੈ ਤਾਂ ਫਿਰ ਵੀ ਨਹੀਂ ਉੱਠਦੇ। ਇਸ ਕਰਕੇ ਮਹਾਰਾਜ ਕੀ ਕਹਿ ਰਹੇ ਨੇ ਬਾਬਾ ਫਰੀਦ ਜੀ ਕਹਿੰਦੇ, ਪਿਛਲ ਰਾਤ ਨਾ ਜਾਗਿਓ ਜਾਗਿਓ ਏ ਜਵੰਦੜਿਓ ਮੋਇਓ ਹੈ। ਕਹਿੰਦੇ ਜਿਹੜਾ ਪਿਛਲੀ ਰਾਤ ਨਹੀਂ ਜਾਗਦਾ, ਕਹਿੰਦੇ ਉਹ ਭਾਵੇਂ ਜਿੰਦਾ ਹੈ ਪਰ ਜਿੰਦਾ ਹੀ ਮਰਿਆਂ ਦੇ ਬਰਾਬਰ ਹੈ। ਐਡੀ ਵੱਡੀ ਸਾਨੂੰ ਲਾਹਨਤ ਪਾਈ ਹੈ ਕਿ ਸਾਨੂੰ ਸਮਝ ਆ ਜਾਏ ਕਿ ਅਸੀਂ ਪਿਛਲੀ ਰਾਤ ਕਿਉਂ ਨਹੀਂ ਜਾਗਦੇ। ਪਿਛਲੀ ਰਾਤ ਨਾ ਜਾਗਿਓ ਜਵੰਦੜਿਓ ਮੋਇਓ। ਫਿਰ ਅਸੀਂ ਸੰਗਤ ਵਿੱਚ ਨਹੀਂ ਆਉਂਦੇ, ਉੱਠ ਵੀ ਪਏ ਤਾਂ ਸੰਗਤ ਵਿੱਚ ਨਹੀਂ ਆਉਂਦੇ।
ਤੇ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿ ਰਹੇ ਨੇ? ਬਿਨ ਸੰਗਤੀ ਐਸੇ ਰਹੇ ਜੈਸੇ ਪਸ਼ੂ ਢੋਰ। ਕਹਿੰਦੇ ਸੰਗਤ ਤੋਂ ਬਗੈਰ ਤਾਂ ਜਿਵੇਂ ਜੇ ਸੰਗਤ ਵਿੱਚ ਨਹੀਂ ਆਉਂਦੇ ਤਾਂ ਅਸੀਂ ਜਿਵੇਂ ਪਸ਼ੂ ਭਾਰ ਢੋਣ ਵਾਲਾ ਹੁੰਦਾ ਹੈ ਜਾਨਵਰ, ਉਸ ਦੇ ਬਰਾਬਰ ਹਾਂ। ਸਾਨੂੰ ਮਹਾਰਾਜ ਨੇ ਕਿਸੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਕੋਈ ਤਾਂ ਸਮਝ ਲੱਗ ਜਾਏ। ਸੰਗਤ ਨੂੰ ਬਹੁਤ ਵੱਡਾ ਮਾਣ ਸਨਮਾਨ ਦਿੱਤਾ ਮਹਾਰਾਜ ਨੇ। ਸੰਗਤ ਵਿੱਚ ਹਰ ਪ੍ਰਭ ਵਸੇ ਜੀਓ, ਉਹ ਮਾਲਕ ਸੰਗਤ ਵਿੱਚ ਵਸਦਾ ਹੈ। ਇਸ ਕਰਕੇ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਨਾਮ ਦੀ ਗੱਲ ਹੋਵੇ ਉਹ ਸੰਗਤ ਕਰਨੀ ਚਾਹੀਦੀ ਹੈ। ਆਓ ਆਪਾਂ ਹੁਕਮਨਾਮੇ ਦੀ ਵਿਚਾਰ। ਸ਼ਲੋਕ। ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਰ ਹੈ। ਪਰਮਾਤਮਾ ਵਾਹਿਗੁਰੂ ਨਿਰੰਕਾਰ ਜਦੋਂ ਸ੍ਰਿਸ਼ਟੀ ਦੀ ਰਚਨਾ ਨਹੀਂ ਸੀ ਕੀਤੀ ਮਹਾਰਾਜ ਨੇ, ਕਿਸੇ ਪ੍ਰਕਾਰ ਦਾ ਕੋਈ ਜੀਵ ਨਹੀਂ ਸੀ, ਨਾ ਕੋਈ ਚੰਦ ਸੀ, ਨਾ ਕੋਈ ਸੂਰਜ ਸੀ, ਨਾ ਕੋਈ ਪਹਾੜ ਸੀ, ਨਾ ਕੋਈ ਦਰਿਆ ਸੀ, ਨਾ ਕੋਈ ਸਮੁੰਦਰ ਸੀ, ਨਾ ਕੋਈ ਦਰਖਤ ਸੀ, ਕੋਈ ਵੀ ਜੀਵ ਨਹੀਂ ਸੀ, ਨਾ ਕੋਈ ਇਨਸਾਨ ਮਨੁੱਖ ਸੀ, ਕੋਈ ਚੁਰਾਸੀ ਲੱਖ ਜੀਵ ਨਹੀਂ ਸੀ। ਕੇਵਲ ਪਰਮਾਤਮਾ ਹੀ ਪਰਮਾਤਮਾ, ਅਕਾਲ ਪੁਰਖ ਜਿਸ ਨੂੰ ਕਹਿੰਦੇ ਆ, ਉਹ ਸੀ। ਕਹਿੰਦੇ ਅਕਾਲ ਪੁਰਖ ਦੇ ਮਨ ਵਿੱਚ ਮਾਲਕ ਦੇ ਵਿਚਾਰ ਕੀਤੀ ਕਿ ਕਿਉਂ ਨਾ ਸ੍ਰਿਸ਼ਟੀ ਦੀ ਰਚਨਾ ਕੀਤੀ ਜਾਏ, ਉਹ ਮਾਲਕ ਨੇ ਬਣਾਈ। ਆਪਾਂ ਜਾਪ ਸਾਹਿਬ ਦੇ ਵਿੱਚ ਆਉਂਦਾ ਏਕ ਹੈ ਅਨੇਕ ਹੈ ਫਿਰ ਏਕ ਹੈ। ਇੱਕ ਤੋਂ ਅਨੇਕ ਬਣਿਆ, ਅਨੇਕ ਤੋਂ ਫਿਰ ਅਨੇਕ ਹੋ ਜਾਣਾ ਹੈ, ਪਤਾ ਨਹੀਂ ਕਦੋਂ ਹੋ ਜਾਣਾ ਹੈ। ਫਿਰ ਉਸ ਵੇਲੇ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਨ ਜਗਤ ਮੈਂ ਕਿਨ ਜਪਿਓ ਗੁਰਮੰਤ। ਕਹਿੰਦੇ ਨਾਮ ਰਹੇਗਾ, ਸਾਧੂ ਰਹਿਣਗੇ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਨ ਜਗਤ ਮੈਂ ਕਿਨ ਜਪਿਓ ਗੁਰਮੰਤ। ਗੁਰਮੰਤ ਜਿਹੜਾ ਆਪਾਂ ਜਪਦੇ ਹਾਂ ਨਾ, ਵਾਹਿਗੁਰੂ ਗੁਰਮੰਤਰ, ਜਾਓ ਰਹਿਣਗੇ। ਆਦਿ ਪੂਰਨ, ਆਦਿ ਪੂਰਨ ਵਿੱਚ ਵੀ ਉਹ ਪਰਮੇਸ਼ਰ ਵਾਹਿਗੁਰੂ ਹੈ। ਮੱਧ ਪੂਰਨ, ਹੁਣ ਜੋ ਮੱਧ ਚੱਲ ਰਿਹਾ ਹੈ, ਮੱਧ ਦੇ ਭਾਵ ਕਿ ਵਿਚਕਾਰਲਾ ਹਿੱਸਾ ਚੱਲ ਰਿਹਾ ਹੁਣ, ਮੱਧ ਚੱਲ ਰਿਹਾ ਹੈ। ਮੱਧ ਤੋਂ ਬਾਅਦ ਕੀ ਹੋਏਗਾ? ਅੰਤ ਪੂਰਨ ਪਰਮੇਸ਼ਰ ਹੈ। ਅੰਤ ਸਮਾਂ ਜਦੋਂ ਆਏਗਾ, ਸ੍ਰਿਸ਼ਟੀ ਨਹੀਂ ਰਹਿਣੀ, ਕੁਝ ਵੀ ਨਹੀਂ ਬਚਣਾ, ਸਿਰਫ ਕੇਵਲ ਇੱਕੋ ਹੀ ਪਰਮਾਤਮਾ ਵਾਹਿਗੁਰੂ ਨਿਰੰਕਾਰ ਪਰਮੇਸ਼ਰ ਉਹ ਹੀ ਰਹੇਗਾ। ਪਹਿਲਾਂ ਵੀ ਉਹ ਸੀ, ਸ੍ਰਿਸ਼ਟੀ ਦੀ ਰਚਨਾ ਤੋਂ ਪਹਿਲਾਂ ਵੀ ਉਹ ਸੀ, ਹੁਣ ਵੀ ਉਹ ਹੀ ਹੈ। ਚੁਰਾਸੀ ਲੱਖ ਜੀਵਾਂ ਵਿੱਚ ਉਹ ਮਾਲਕ ਦੀ ਜੋਤ ਹੈ। ਚੁਰਾਸੀ ਲੱਖ ਜੀਵਾਂ ਦੇ ਵਿੱਚ ਉਹ ਵਸ ਰਿਹਾ ਹੈ। ਅਵਲ ਅੱਲ੍ਹਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਹੁਣ ਵੀ ਉਹ ਹੈ ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਉਹ ਰਹੇਗਾ। ਸਮਰਿੰ ਸਿਮਰੰਤ ਸੰਤ ਸਰਬਤਰ ਰਮਣ ਨਾਨਕ ਅਗਨ ਨਾਸਨ ਜਗਦੀਸ਼ਰ ਹੈ। ਜਗਦੀਸ਼ਰ ਹੁੰਦਾ ਹੈ ਜਗਦੀਸ਼, ਜਗਤ ਨੂੰ ਪਾਲਣ ਵਾਲਾ ਪਰਮਾਤਮਾ ਵਾਹਿਗੁਰੂ। ਜਦੋਂ ਅਸੀਂ ਉਸ ਦਾ ਨਾਮ ਜਪਾਂਗੇ, ਸਿਮਰਨ ਕਰਾਂਗੇ, ਸਿਮਰੰਤ ਸੰਤ ਸਰਬਤਰ, ਸੰਤ ਵਿੱਚ ਆਇਆ ਹੈ। ਜਾਂ ਅਸੀਂ ਸਾਧੂ ਸੰਤਾਂ ਦੀ ਸੰਗਤ ਕਰ ਲਈ, ਸੰਤ ਬਣ ਗਏ। ਸਿਮਰਤ ਸੰਤ ਸਰਬਤਰ ਰਮਣ ਨਾਨਕ ਅਗਨ ਨਾਸਨ ਜਗਦੀਸ਼ਰ ਹੈ। ਸਾਡੇ ਜਿਹੜੇ ਪਾਪ ਨੇ ਉਹ ਖੰਡਨ ਹੋ ਜਾਣਗੇ, ਖਤਮ ਹੋ ਜਾਣਗੇ। ਵੇਖਣ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਏ ਸਾਚ। ਕਹਿੰਦੇ ਵੇਖਣ ਵਾਲਾ ਵੀ ਉਹ ਆਪ ਹੈ, ਸੁਣਨ ਵਾਲਾ ਵੀ ਆਪ ਹੈ, ਸੁਣਾਉਣ ਵਾਲਾ ਵੀ ਆਪ ਹੈ ਉਹ ਮਾਲਕ ਵਾਹਿਗੁਰੂ। ਕਹਿੰਦੇ ਮਨ ਮੈਂ ਦ੍ਰਿੜੀਏ ਸਾਚ, ਸੱਚ ਨੂੰ, ਪਰਮਾਤਮਾ ਨੂੰ ਮਨ ਵਿੱਚ ਉਸ ਨੂੰ ਧਾਰੋ, ਮਨ ਵਿੱਚ ਦ੍ਰਿੜ ਕਰੋ। ਆਪਾਂ ਗੁਰਮੰਤਰ ਨੂੰ ਦ੍ਰਿੜ ਕਰਦੇ ਹਾਂ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਜੇ ਸਾਨੂੰ ਸੁਖ ਚਾਹੀਦਾ ਹੈ ਤਾਂ ਮਹਾਰਾਜ ਕਹਿੰਦੇ ਗੁਰਮੰਤਰ ਨੂੰ ਦ੍ਰਿੜ ਕਰੋ, ਘਰ ਫਿਰ ਸੁਖ ਹੋ ਜਾਊ। ਘਰ ਸੁਖ ਵਸਿਆ। ਪਹਿਲਾਂ ਸਾਡੇ ਸਰੀਰ ਰੂਪੀ ਘਰ ਦੇ ਵਿੱਚ ਸੁੱਖ ਹੋਣਾ ਚਾਹੀਦਾ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰਮੰਤਰ ਦ੍ਰਿੜਾਇਆ। ਜਿਨ੍ਹਾਂ ਨੇ ਗੁਰਮੰਤਰ ਨੂੰ ਦ੍ਰਿੜ ਕੀਤਾ। ਇਸ ਕਰਕੇ ਪੇਖਣ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਏ ਸਾਚ, ਪੂਰ ਰਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਉਹ ਮਾਲਕ ਸਾਰੀ ਜਗ੍ਹਾ ਤੇ ਰਚਿਆ ਹੋਇਆ ਹੈ, ਪੂਰਾ ਹੈ। ਪੂਰ ਰਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਉਹ ਪਰਮਾਤਮਾ ਜਿਸ ਨੂੰ ਨਿਰੰਜਨ ਵੀ ਕਿਹਾ ਗਿਆ, ਨਿਰੰਜਨ ਕਹਿੰਦੇ ਨੇ ਵੇਦ, ਮਾਇਆ ਤੋਂ ਬੇਦਾਗ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਵਿੱਚ ਮੌਜੂਦ ਹੈ, ਅੰਦਰ ਹੈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਕਰਨ ਕਰਨ ਦੇ ਸਮਰੱਥ ਹੈ। ਪ੍ਰਭ ਜੋ ਕਰੇ ਸੋ ਹੋਈ, ਜੋ ਕੁਝ ਉਹ ਕਰ ਰਿਹਾ ਹੈ ਉਹੀ ਹੋ ਰਿਹਾ ਹੈ। ਖਿਨ ਮੈਂ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ। ਕਹਿੰਦੇ ਖਿਨ ਹੁੰਦਾ ਅੱਖ ਦੇ ਫਲਕਾਰੇ ਜਿੰਨੇ ਸਮੇਂ ਦੇ ਵਿੱਚ ਉਹ ਜੀਵਾਂ ਨੂੰ ਤਿਆਰ ਕਰਦਾ ਹੈ। ਖਿਨ ਮੈਂ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ, ਉਸ ਤੋਂ ਬਗੈਰ ਕੋਈ ਨਹੀਂ ਹੈ। ਉਹੀ ਸਾਰੇ ਜੀਵ ਤਿਆਰ ਕਰ ਰਿਹਾ ਮਾਲਕ ਇੱਕ ਖਿਨ ਪਲ ਦੇ ਵਿੱਚ। ਖੰਡ ਬ੍ਰਹਮੰਡ ਪਤਾਲ, ਖੰਡ ਬ੍ਰਹਮੰਡ ਧਰਤੀ ਦੇ ਵਿੱਚ, ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਏ। ਪਤਾਲ ਦੇ ਵਿੱਚ ਵੀ ਉਹ ਹੈ, ਦੀਪ ਚੰਦਰਮਾ ਸੂਰਜ ਵਿੱਚ ਵੀ ਉਹ ਆਪ ਹੈ।
ਹਰ ਜਗ੍ਹਾ ਰਵਿਆ ਹੋਇਆ, ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਲੋਈ ਦਾ ਭਾਵ ਸਾਰੀ ਧਰਤੀ ਦੇ ਵਿੱਚ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਜਿਸ ਨੂੰ ਇਹ ਆਪ ਬੁਝਾਉਂਦਾ ਹੈ ਗੱਲ, ਉਹ ਹੀ ਉਹ ਜਨ ਨਿਰਮਲ ਜਨ ਸੋਈ, ਉਹ ਬੁਝਦਾ ਹੈ ਜਿਸ ਤੇ ਉਹ ਆਪ ਕਿਰਪਾ ਰਹਿਮਤ ਬਖਸ਼ ਕਰਦਾ ਹੈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਆਓ ਕਿਉਂ ਨਾ ਜਿਹੜਾ ਮਾਲਕ ਸਭ ਕੁਝ ਦੇਣ ਵਾਲਾ, ਕਿਉਂ ਕਿਉਂ ਉਸ ਨੂੰ ਵਿਸਾਰੀਏ, ਮਾਲਕ ਨੂੰ ਵਿਸਾਰਿਆ ਜਾਏ, ਕਿਉਂ ਮਨੋਂ ਵਿਸਾਰੀਏ ਜਿਹੜਾ ਸਾਰੀਆਂ ਦਾਤਾਂ ਦੇਣ ਵਾਲਾ। ਜੈਸਾ ਬੀਜੇ ਸੋ ਲੂਣੇ ਕਰਮ ਇਹੋ ਖੇਤ। ਉਹ ਸਭ ਕੁਝ ਕਰਨ ਕਰਨ ਦੇ ਸਮਰੱਥ ਹੈ। ਉਸ ਦਾ ਸ਼ੁਕਰਾਨਾ ਕਰੀਏ, ਮਾਲਕ ਦਾ ਧੰਨਵਾਦ ਕਰੀਏ। ਸੋ ਕਿਉ ਵਿਸਰੇ ਜਿਨ ਸਭ ਕੁਛ ਦੀਆ। ਸਾਰੀਆਂ ਦਾਤਾਂ ਦੇਣ ਵਾਲਾ ਮਾਲਕ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਇਸ ਕਰਕੇ ਦਿੰਦਾ ਦੇ ਲੈਂਦੇ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਲੈਣ ਵਾਲੇ ਦਾਤਾ ਥੱਕ ਜਾਂਦੇ ਨੇ, ਪਰ ਦੇਣ ਵਾਲਾ ਦਾਤਾ ਨਹੀਂ ਥੱਕਦਾ। ਆਓ ਉਸ ਦਾ ਸ਼ੁਕਰਾਨਾ ਕਰੀਏ, ਧੰਨਵਾਦ ਕਰੀਏ। ਕਿਵੇਂ ਆਪਾਂ ਸ਼ੁਕਰਾਨਾ ਕਰਦੇ ਹਾਂ? ਸਿਮਰਨ ਦੁਆਰਾ ਉਸ ਨੂੰ ਯਾਦ ਕਰਕੇ ਮਾਲਕ ਨੂੰ। ਆਓ ਆਪਾਂ ਮਾਲਕ ਦਾ ਸਿਮਰਨ ਕਰੀਏ। ਆਓ ਸਾਰੇ ਨੇਤਰ ਬੰਦ ਕਰਕੇ ਮਾਲਕ ਦਾ ਨਾਮ ਜਪੋ ਜੀ। ਆਓ ਸਾਰੇ ਜਪੋ ਜੀ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਅਸੀਂ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਮਾਲਕ ਦਾ ਨਾਮ ਜਪਣਾ ਹੈ ਤੇ ਨਾਲ ਨਾਲ ਪਰਹੇਜ਼ ਵੀ ਕਰਨੇ ਹਨ। ਪਰਹੇਜ਼ ਕਿਹੜਾ ਕਰਨਾ ਹੈ? ਕਿਸੇ ਦੀ ਨਿੰਦਿਆ ਨਹੀਂ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ ਮੂੰਹ ਕਾਲੇ ਤਿਨ ਨਿੰਦਕਾ ਨਰਕੇ ਘੋਰ ਪਵਨ। ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਨਾਲ ਦੁਬਿਧਾ ਈਰਖਾ ਨਹੀਂ ਕਰਨੀ, ਨਫ਼ਰਤ ਨਹੀਂ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ। ਫਿਰ ਵੀ ਸਜ਼ਾ ਦੇ ਭਾਗੀ ਬਣਾਂਗੇ, ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਤੀਜੀ ਗੱਲ, ਤੀਜਾ ਪਰਹੇਜ਼ ਕਿਹੜਾ ਕਰਨਾ ਹੈ? ਲੋਕ ਲੱਜਿਆ ਨਹੀਂ ਕਰਨੀ ਤੇ ਇੱਕ ਹਉਮੈ ਨਹੀਂ ਕਰਨੀ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਇ ਨਾ ਵਸੇ ਇਕ ਠਾਈ। ਹਉਮੈ ਹੁੰਦੀ ਹੈ ਮੈਂ ਮੇਰੀ, ਇਹ ਨਹੀਂ ਕਰਨਾ, ਕਿਉਂਕਿ ਉਹ ਆਪ ਹੀ ਕਰਨ ਵਾਲਾ ਹੈ ਮਾਲਕ ਸਭ ਕੁਝ। ਇਸ ਕਰਕੇ ਅਸੀਂ ਕੁਝ ਨਹੀਂ ਕਰ ਸਕਦੇ, ਉਹ ਮਾਲਕ ਹੀ ਕਰਨ ਵਾਲਾ ਹੈ, ਸਾਰਾ ਕੁਝ ਉਸ ਦਾ ਹੀ ਹੈ। ਇਸ ਕਰਕੇ ਹਉਮੈ ਨਹੀਂ ਕਰਨੀ, ਲੋਕ ਲੱਜਿਆ ਨਹੀਂ ਕਰਨੀ। ਲਾਜ ਮਰੇ ਜੋ ਨਾਮ ਨਾ ਲੇਵੇ। ਇਸ ਕਰਕੇ ਲੋਕ ਲੱਜਾ ਤੋਂ ਉੱਪਰ ਹੋ ਕੇ ਅਸੀਂ ਸਿਮਰਨ ਕਰਨਾ ਹੈ, ਸੰਗਤ ਕਰਨੀ ਹੈ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮਾਫੀ, ਸਤਿਗੁਰ ਜੀ ਕਿਰਪਾ ਕਰਨ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨ, ਨਾਮਦਾਨ ਚੜ੍ਹਦੀਆਂ ਕਲਾ ਬਖਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।